नमस्कार, आप देख रहे हैं Yuvraj Bharat news. ये खबर आपके लिए हमारे संवाददाता जसवीर सिंह जी लेकर आए हैं।
ਤਰਨਤਾਰਨ ਜ਼ਿਲ੍ਹੇ ਵਿੱਚ ਐਸਐਸਪੀ ਰਵਜੋਤ ਗਰੇਵਾਲ ਦੀ ਅਗਵਾਈ ਹੇਠ ਵੱਡੀ ਚੈਕਿੰਗ ਮੁਹਿੰਮ ਚਲਾਈ ਗਈ, ਜਿਸ ਵਿੱਚ ਪੁਲਿਸ ਨੇ ਦੋ ਸਕੀ ਮੋਟਰਸਾਈਕਲਾਂ ਅਤੇ ਨਾਜਾਇਜ਼ ਸ਼ਰਾਬ ਬਣਾਉਣ ਵਾਲੇ ਉਪਕਰਨ ਬਰਾਮਦ ਕੀਤੇ ਹਨ। ਇਹ ਅਭਿਆਨ ਅੱਜ ਸਵੇਰੇ ਤਰਨਤਾਰਨ ਜ਼ਿਲ੍ਹੇ ਦੇ ਕਈ ਇਲਾਕਿਆਂ ਵਿੱਚ ਸ਼ੁਰੂ ਕੀਤਾ ਗਿਆ। ਇਸ ਕਾਰਵਾਈ ਵਿੱਚ ਐਸਪੀ ਡੀ ਰਿਤੂਪਦਨ ਸਿੰਘ, ਡੀਐਸਪੀ ਕਮਲਜੀਤ ਸਿੰਘ ਅਤੇ ਡੀਐਸਪੀ ਅਤੁਲ ਸੋਨੀ ਸਮੇਤ ਕਈ ਥਾਣਿਆਂ ਦੀਆਂ ਟੀਮਾਂ ਨੇ ਹਿੱਸਾ ਲਿਆ। ਪੁਲਿਸ ਨੇ ਪੰਡੋਰੀ ਗੋਲਾ ਅਤੇ ਸੰਘੇ ਪਿੰਡਾਂ ਵਿੱਚ ਘਰ-ਘਰ ਤਲਾਸ਼ੀਆਂ ਅਤੇ ਸੜਕਾਂ ਤੇ ਵਾਹਨਾਂ ਦੀ ਵਿਆਪਕ ਚੈਕਿੰਗ ਕੀਤੀ। ਐਸਐਸਪੀ ਗਰੇਵਾਲ ਨੇ ਦੱਸਿਆ ਕਿ ਜ਼ਿਲ੍ਹੇ ਵਿੱਚ ਚੌਵੀ ਪੁਲਿਸ ਚੌਕੀਆਂ ਲਗਾਈਆਂ ਗਈਆਂ ਹਨ ਅਤੇ ਇਹ ਮੁਹਿੰਮ ਸ਼ਾਮ ਤੱਕ ਚੱਲਦੀ ਰਹੇਗੀ। ਉਨ੍ਹਾਂ ਕਿਹਾ ਕਿ ਇਸ ਮੁਹਿੰਮ ਦਾ ਮਕਸਦ ਜ਼ਿਲ੍ਹੇ ਵਿੱਚ ਗੈਰ ਕਾਨੂੰਨੀ ਗਤੀਵਿਧੀਆਂ ਤੇ ਪੂਰੀ ਤਰ੍ਹਾਂ ਨਕੇਲ ਕੱਸਣਾ ਹੈ। ਐਸਐਸਪੀ ਦਾ ਸਪਸ਼ਟ ਸੰਦੇਸ਼ ਹੈ, ਕੋਈ ਵੀ ਵਿਅਕਤੀ ਕਾਨੂੰਨ ਤੋਂ ਉੱਪਰ ਨਹੀਂ ਅਤੇ ਜੋ ਗੈਰ ਕਾਨੂੰਨੀ ਗਤੀਵਿਧੀਆਂ ਵਿੱਚ ਸ਼ਾਮਿਲ ਹੋਏ, ਉਨ੍ਹਾਂ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ।
ਆਈ ਮਾੜਾ ਜਿਹਾ ਭਾਈ ਸਾਹਿਬ ਜੀ। ਹਾਂਜੀ, ਤੁਸੀਂ ਯਾਦ ਕਰ ਦੋ।
ਇਹ ਨਹੀਂ ਜਾਂਦੇ ਫਿਰ ਇੱਥੇ ਆਏ ਨੂੰ। ਆ ਕੀ ਲਿਖਿਆ ਯਾਰ ਇਹ ਨਿਸ਼ਾਨ।
ਵਿੱਚ ਪਾ ਕੇ ਬੰਨੇ ਮਾਰ। ਜੇ ਅਗਲੇ ਚੱਲਦਾ ਨਾ ਚੱਲਣ।
ਆਇਓ ਸਰ ਲਾਗੇ।
ਮਿਲਿਆ ਕੋ ਘਰੇ?
ਘਰੇ ਤਾਂ ਉਹ ਹੈਗੇ ਹੀ ਆ। ਆਇਓ ਸਰ ਲਾਗੇ ਮਾੜਾ ਜਿਹਾ।
ਅ, ਤਰਨਤਾਰਨ ਪੁਲਿਸ ਵੱਲੋਂ ਨਿਰੰਤਰ ਜਿਹੜਾ ਮਾੜੇ ਅਨਸਰਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਉਸੇ ਸਿਲਸਿਲੇ ਦੇ ਵਿੱਚ ਅੱਜ ਪੰਡੋਰੀ ਗੋਲਾ ਤੇ ਸੰਘਾ ਪਿੰਡਾਂ ਪਿੰਡਾਂ ਦੇ ਵਿੱਚ ਕਾਰਡਨ ਐਂਡ ਸਰਚ ਆਪਰੇਸ਼ਨ ਕੀਤਾ ਗਿਆ, ਜਿਹਨੂੰ ਐਸਪੀਡੀ ਸਾਹਿਬ ਲੀਡ ਕਰ ਰਹੇ ਹਨ, ਜਿਹਦੇ ਵਿੱਚ ਡੀਐਸਪੀ ਗੋਇੰਦਵਾਲ ਸਾਹਿਬ ਅਤੇ ਜਿਹੜੇ ਅ, ਇਲਾਕੇ ਦੇ ਐਸਐਚਓਜ਼ ਨੇ, ਉਹ ਅੱਜ ਇੱਥੇ ਮੌਜੂਦ ਨੇ। ਅ, ਹੁਣ ਤੱਕ ਦੀ ਸਰਚ ਦੇ ਵਿੱਚ ਇੱਕ ਐਕਸਾਈਜ਼ ਦੀ ਰਿਕਵਰੀ ਹੋਈ ਹੈ, ਦੋ ਸ਼ੱਕੀ ਮੋਟਰਸਾਈਕਲ ਅਤੇ ਅ, ਦੋ ਸ਼ੱਕੀ ਅ, ਵਿਅਕਤੀ ਜਿਹੜੇ ਨੇ ਹੁਣ ਤੱਕ ਰਾਊਂਡ ਅਪ ਕੀਤੇ ਗਏ ਨੇ। ਅ, ਇਸ ਤਰੀਕੇ ਦੀ ਕਾਰਵਾਈ ਅੱਜ ਪੂਰਾ ਦਿਨ ਚੱਲੇਗੀ ਤੇ ਸ਼ਾਮ ਨੂੰ ਜੋ ਸਾਡੀ ਪੂਰੀ ਦਿਨ ਦੀ ਰਿਕਵਰੀ ਹੁੰਦੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰਾਂਗੇ।
ਤਰਨਤਾਰਨ ਜ਼ਿਲ੍ਹੇ 'ਚ ਕਿੰਨੀ ਫੋਰਸ ਲੱਗੀ ਹੈ ਚੈਕਿੰਗ ਵਾਸਤੇ?
ਅ, ਤਰਨਤਾਰਨ ਪ- ਅ, ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਥਾਵਾਂ ਤੇ ਚੈਕਿੰਗ ਹੋ ਰਹੀ ਹੈ। ਛੇ ਇੰਟਰ ਡਿਸਟ੍ਰਿਕਟ ਨਾਕੇ ਨੇ, ਇਸ ਤੋਂ ਇਲਾਵਾ ਚੌਵੀ ਨਾਕੇ ਨੇ ਜਿਹੜੇ ਅ, ਵੱਖ-ਵੱਖ ਥਾਵਾਂ ਤੇ ਪੋਜੀਸ਼ਨ ਨੇ। ਅਮ, ਅ, ਇੱਕ ਟਾਈਮ ਤੇ ਜਿਹੜੀਆਂ ਨੇ ਦਸ ਟੀਮਾਂ ਜਿਹੜੀਆਂ ਐਫ ਐਸ ਟੀ ਤੇ ਐਸ ਐਸ ਟੀ ਨੇ, ਉਹ ਕੰਮ ਕਰ ਰਹੀਆਂ ਨੇ ਤੇ ਪੂਰੇ ਇਲਾਕੇ ਦੇ ਵਿੱਚ ਨਿਰੰਤਰ ਚੈਕਿੰਗ ਚੱਲ ਰਹੀ ਹੈ।
ਮੁਹਿੰਮ ਜਿਹੜੀ ਇੱਦਾਂ ਚੱਲਦੀ ਰਹੇਗੀ ਜੀ?
ਜੀ ਬਿਲਕੁਲ, ਇੱਦਾਂ ਚੱਲਦੀ ਰਹੀ।
ਮੈਡਮ, ਜਿਮਨੀ ਚੋਣ ਨੂੰ ਵੇਖ ਕੇ ਤੇ ਚੈਕਿੰਗ ਹੋ ਰਹੀ ਹੈ ਅੱਜ?
ਜਿਮਨੀ ਚੋਣ ਕਿਉਂਕਿ ਅ, ਜਿਹੜਾ ਅਸੈਂਬਲੀ ਸੈਗਮੈਂਟ ਹੈਗਾ ਉਹ ਅ, ਇੱਕੀ ਨੰਬਰ ਅਸੈਂਬਲੀ ਸੈਗਮੈਂਟ ਤਰਨਤਾਰਨ ਹੈ, ਉੱਥੇ ਵੀ ਚੈਕਿੰਗ ਚੱਲ ਰਹੀ ਹੈ, ਇੱਥੇ ਵੀ ਚੈਕਿੰਗ ਚੱਲ ਰਹੀ ਹੈ।